ਸ਼੍ਰੀ ਕਾਲਜੀ ਡਾਕਟਰ ਸੁਖਦੇਵ ਸਿੰਘ ਸੰਧਵਾ ਜੀ ਦੇ ਗ੍ਰੇਸ ਐਟ ਸਬਜੈਕਟ ਮਾਗੀ ਵੀ ਸਿੱਕਾ ਗੂਟਾ ਸਿੰਘ ਰੰਗ ਕਾਲਾ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਧਿਆਨ ਵਿੱਚ ਇਹ ਆਇਆ ਹੈ ਕਿ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਮੌਜੂਦਾ ਲੋਕ ਸਭਾ ਮੈਂਬਰ ਸਾਬਕਾ ਬਧਾਇਕ ਸ਼੍ਰੀ ਅਮਰਿੰਦਰ ਸਿੰਘ ਰਾਜਾ ਬੜਿੰਗ ਜੀ ਵੱਲੋਂ ਤੁਰੰਤਾਰਨ ਦੇ ਚੋਲ ਜਲਸੀ ਨੂੰ ਸੰਬੋਧਨ ਕਰਦੇ ਹੋਏ ਦੇਸ਼ ਦੇ ਗ੍ਰਹਿ ਮੰਤਰੀ ਸਾਫਕਾ ਮਰਹੂਮ ਸਰਦਾਰ ਬੂਟਾ ਸਿੰਘ ਜੀ ਬਾਰੇ ਉਹਨਾਂ ਦਾ ਪਿਸ਼ੋਕੜ ਨੂੰ ਦੱਸਦੇ ਹੋਏ ਇਸ ਤਰੀਕੇ ਨਾਲ ਅਨੁਸੂਚਿਤ ਜਾਤੀ ਵਰਗਾ ਦੀ ਇੱਕ ਜਾਤੀ ਮੱਝਵੀ ਸਿੱਖ ਭਾਈਚਾਰੇ ਨੂੰ ਕੋੜ ਕੀਤਾ ਆ ਕਿ ਉਹਦੇ ਨਾਲ ਔਰ ਸੂਚੀ ਜਾਤੀ ਵਰਗਾਂ ਦੇ ਮਾਨ ਸਨਮਾਨ ਨੂੰ ਖਾਸ ਤੌਰ ਤੇ ਮਜਬੀ ਸਿੱਖ ਭਾਈਚਾਰੇ ਦੇ ਮਾਨ ਸਨਮਾਨ ਨੂੰ ਠੇਸ ਪੁੱਜੀ ਆ ਇਸ ਸਬੰਧ ਵਿੱਚ ਜਦੋਂ ਅਸੀਂ ਇਹ ਵੀਡੀਓ ਦੇਖੀ ਆ ਸਾਡੇ ਧਿਆਨ ਚ ਆਇਆ ਹਾਲਾਂਕਿ ਲਿਖਤੀ ਚ ਸ਼ਿਕਾਇਤ ਵੀ ਸਾਡੇ ਕੋਲ ਆਉਣੀਆਂ ਸ਼ੁਰੂ ਹੋ ਗਈਆਂ ਇਸ ਮਾਮਲੇ ਦੇ ਵਿੱਚ ਲੇਕਿਨ ਅਸੀਂ ਇੱਥੇ ਸੂਮੋਤੋ ਲੈਂਦੇ ਹੋਏ ਅਮਰਿੰਦਰ ਸਿੰਘ ਰਾਜਾ ਬਰਿੰਗ ਜੀ ਕਾਂਗਰਸ ਸਟੇਟ ਪ੍ਰੈਜ਼ੀਡੈਂਟ ਜਿਨ੍ਹਾਂ ਨੇ ਮਜਬੀ ਸਿੱਖ ਭਾਈਚਾਰੇ ਦੇ ਵੱਡੇ ਆਗੂ ਨੂੰ ਕਦੇ ਕਾਲੇ ਰੰਗ ਦਾ ਦੱਸਿਆ ਕਦੇ ਪੱਠੇ ਵੱੱਢਣ ਪੋਣ ਵਾਲਾ ਦੱਸਿਆ ਤੇ ਕਦੀ ਉਹਨੂੰ ਉਹਦੀ ਜਾਤੀ ਦਾ ਨਾਮ ਲੈ ਕੇ ਬੋਲਿਆ ਗਿਆ ਇਹ ਬਹੁਤ ਹੀ ਅਫਸੋਸਜਨਕ ਤੇ ਸ਼ਰਮਨਾਕ ਲੱਗਿਆ ਆ ਅਸੀਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਇਸ ਭਾਸ਼ਣ ਦਾ ਜੋ ਤਰਨਤਨ ਜਿਮਨੀ ਚੌਣ ਵਿੱਚ ਵਰਤਿਆ ਗਿਆ ਇਹਦਾ ਸੂ ਮੋਟੋ ਲੈਂਦੇ ਹੋਏ ਰਟਰਨਿੰਗ ਅਫਸਰ ਤਰਨਤਾਰਨ ਤੋਂ ਅਸੀਂ ਇਹਦਾ ਲਿਖਤੀ ਜਵਾਬ ਕੱਲ ਮੰਗਿਆ ਆ 4 ਤਰੀਕ ਨੂੰ ਚਿੱਠੀ ਜਾਰੀ ਕਰ ਦਿੱਤੀ ਆ ਔਰ ਰਟਰਨਿੰਗ ਅਫਸਰ ਤਰਨਤਾਰਨ ਨੂੰ ਫੋਨ ਦੇਤੇ ਸੂਚਿਤ ਕਰ ਦਿੱਤਾ ਕਿ ਇਸ ਸਬੰਧੀ ਜਿਹੜੀ ਰਿਪੋਰਟ ਹੈ ਉਹ ਕੱਲ ਸਾਨੂੰ ਸਾਡੇ ਦਫ਼ਤਰ ਪੇਸ਼ ਕਰਨ ਔਰ ਇਸੇ ਲੜੀ ਦੇ ਵਿੱਚ 6 ਨਵੰਬਰ ਨੂੰ ਕਾਂਗਰਸ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਰਾਜਾ ਅਮ ਅਮਰਿੰਦਰ ਸਿੰਘ ਰਾਜਾ ਬੜਿੰਗ ਜੀ ਇਨਨੂੰ ਵੀ ਅਸੀਂ ਤਾਲਬ ਕਰ ਲਿਆ ਆ ਕਿ ਆਪਣਾ ਵਿਕਤੀ ਸ਼ਵਸ਼ਟੀਕਰਨ ਆਪਣੇ ਭਾਸ਼ਣ ਵਾਲੇ ਦੇਣ ਕਿਉਂ ਨਾ ਅਗਰ ਕਮਿਸ਼ਨ ਸੰਤੁਸ਼ਟ ਨਹੀਂ ਹੁੰਦਾ ਆਪਜੀ ਦੇ ਖਿਲਾਫ ਐਸ ਸੀ ਐਸਟੀ ਅਤਿਆਚਾਰ ਰੋਕੂ ਐਕਟ 89 ਇਹਨੂੰ ਕਾਂਗਰਸ ਦੇ ਸਟੇਟ ਪ੍ਰੈਜ਼ੀਡੈਂਟ ਦੇ ਖਿਲਾਫ ਲਾਗੂ ਕੀਤਾ ਜਾਵੇ ਇਹਦੇ ਲਈ ਅਸੀਂ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਆ 6 ਤਰੀਕ ਨੂੰ 6 ਨਵੰਬਰ ਤੇ ਸਬਸਕ੍ਰਾਈਬ ਕਰੋ ਸ਼ੇਅਰ ਕਰੋ